ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਵੀਰੇ ਆਪਾਂ ਲੱਗੇ ਆਂ ਕਰਨ ਮੱਕੀ ਤੇ ਕੱਖਾਂ ਦੀ ਸਪਰੇਅ। ਆਇਆ ਵੀਰੇ, ਬੰਦੇ ਜ਼ਰੂਰ ਦੇਸੀ ਆ, ਪਰ ਦਵਾਈ ਨਹੀਂ ਆਪਾਂ ਦੇਸੀ ਕਦੇ ਪਾਈ ਜ਼ਿੰਦਗੀ 'ਚ। ਦਵਾਈ ਆਪਾਂ ਤਕਰੀਬਨ ਤਕਰੀਬਨ ਵੀਰੇ ਜਾਣੀ ਕਦੇ ਕੋਈ 100 ਦੇ ਵਿੱਚੋਂ ਮਿਲ ਗਈ ਹੋਵੇ ਕੋਈ ਹੋਰ ਹੌਲੀ ਕੰਪਨੀ ਦੀ, ਨਹੀਂ ਆਪਾਂ ਸਿੰਜੈਂਟਾ, ਬਾਇਰ ਜਾਂ ਬਾਸਫ, ਅਹੀਆਂ ਜਿਹੀਆਂ ਚੰਗੀਆਂ ਕੰਪਨੀਆਂ ਦਾ ਸਮਾਨ ਲੈਂਦੇ ਆ ਵੀਰੇ, ਠੀਕ ਆ। ਕਿਉਂ ਵੀਰੇ, ਗੱਲਾਂ ਦੋ ਨੇ ਯਾਰ, ਸਿੱਧੀਆਂ ਹੀ ਆਪਣੇ ਕੋਲ ਤਾਂ ਸਾਫ਼ ਜੀਆਂ, ਵੀ ਜਿਹੜੇ ਬੰਦੇ ਨੇ ਤਾਂ ਕਰਾਉਣੀ ਹੁੰਦੀ ਆ ਕਿਸੇ ਤੋਂ, ਠੀਕ ਆ, ਉਹ ਤਾਂ ਬੰਦਾ ਰਿਸਕ ਲੈ ਲੈਂਦਾ ਇਹ ਕੰਮ ਦਾ ਵੀ ਚੱਲ ਆ ਕੋਈ ਗੱਲ ਨਹੀਂ, ਨਹੀਂ ਇਹ ਐ ਹੋਊਗੀ, ਆਪਾਂ ਫੇਰ ਦੇਖ ਲਾਂਗੇ। ਜਿਹੜੇ ਬੰਦੇ ਨੇ ਵੀਰੇ ਆਪ ਕਰਨੀ ਆ ਨਾ, ਠੀਕ ਆ, ਉਹ ਤੋਂ ਤਾਂ ਇੱਕ ਵਾਰੀ ਉਹ ਮਸਾਂ ਹੁੰਦੀ ਆ, ਹਨਾ। ਹੁਣ ਆਪਾਂ ਪਹਿਲਾਂ, ਇਦੂੰ ਪਹਿਲਾਂ ਐਤਕੀ ਇਸ ਵਾਰ ਕੀ ਹੋਇਆ, ਆਪਾਂ ਪਹਿਲਾਂ ਵੀਡੀਓ 'ਚ ਵੀ ਗੱਲ ਕਰੀ ਤੀ ਵੀ ਥੱਲੇ ਗਾਚੋ ਦਵਾਈ ਲਾਉਣੀ ਆਪਾਂ ਭੁੱਲ ਗਏ ਲਾ ਲਓ, ਜਾਂ ਬਸ ਐ ਲਾ ਲਓ ਵੀ ਟਾਈਮ ਘੱਟ ਦਿੱਤਾ ਰੱਬ ਨੇ। ਉਦੋਂ ਥੋੜ੍ਹੀ ਥੋੜ੍ਹੀ ਹਲਕੀ ਜਿਹੀ ਬਾਰਿਸ਼ ਹੋ ਰਹੀ ਤੀ, ਠੀਕ ਆ। ਹਲਕੀ ਜਿਹੀ ਬਾਰਿਸ਼ ਹੋਣ ਕਰਕੇ ਸਾਨੂੰ ਐ ਹੋ ਗਿਆ ਵੀ ਕਾਹਲੀ ਆ ਵੀ ਹਿੰਮਤ ਨਾਲ ਬੀਜ ਦਈਏ। ਚਲੋ ਆਪਾਂ ਔਕਣੇ ਮਾੜੀ ਮਾੜੀ ਬਾਰਿਸ਼ ਹੁੰਦੀ ਦੇ ਵਿੱਚੇ ਵੀਰੇ ਔਕਣੇ ਬੀਜੀ ਤੀ ਮੱਕੀ, ਉਹਦੇ ਕਰਕੇ ਗਾਚੋ ਦਵਾਈ ਲਾਈ ਨਹੀਂ, ਸੁੰਡੀ ਲੱਗ ਗਈ ਤੀ ਛੇਤੀ। ਉਹ ਛੇਤੀ ਸੁੰਡੀ ਲੱਗਣ ਕਰਕੇ ਫੇਰ ਆਪਾਂ ਵਧੀਆ ਟੌਪ ਦੀਆਂ ਦਵਾਈਆਂ, ਜਾਣੀ ਜ਼ਿੰਕ ਪਾ ਲਿਆ ਤੀ, ਨੈਨੋ ਯੂਰੀਆ ਪਾ ਲਿਆ ਤੀ, ਇੱਕ ਫੇਮ, ਠੀਕ ਆ, ਤਿੰਨੇ ਦਵਾਈਆਂ ਪਾ ਕੇ ਵੀਰੇ ਆਪਾਂ ਉਹ ਇੱਕ ਸਪਰੇਅ ਕਰੀ। ਹੁਣ ਆਪਾਂ ਜਾਣੀ ਕੱਖਾਂ ਦੀ ਸਪਰੇਅ ਕਰਨ ਲੱਗੇ ਆਂ ਅੱਜ, ਗਿੱਲ ਵਧੀਆ।
पाइप पकड़ना यार, छोड़ ना करा।
ਇਹਦਾ ਮੈਂ ਕਰ ਦੇਣਾ ਲੋਟ। ਕੱਖਾਂ ਦੀ ਸਪਰੇਅ ਵੀ ਹੁਣ ਆਪਾਂ ਲੱਗੇ ਆਂ ਕਰਨ ਅੱਜ। ਇੱਕ ਤਾਂ ਦੇਖੋ ਆਹ ਜਿਹੜੀ ਸਾਰਿਆਂ ਨਾਲੋਂ ਟੌਪ ਕਲਾਸ ਆ ਲੋਇਡਸ ਨਾ, ਆਹ ਆਪਾਂ ਦੂਈ ਉਹ ਕਰੀ ਆ, ਆਹ ਦੇਖ ਲਓ। ਇਹ ਬੈਰ ਦੀ ਆ, ਸ਼ਾਇਦ ਇਹਨੂੰ ਅਲਟਰਾਜਨ ਕਹਿੰਦੇ ਨੇ ਹਨਾ। ਇੱਕ ਇਹ ਹੈ ਨਾ ਵੀ ਕਦੇ ਦੇਸੀ ਦਵਾਈ ਜ਼ਿੰਦਗੀ 'ਚ ਨਹੀਂ ਆਪਾਂ ਨੇ ਪਾਈ ਕਦੇ ਵੀ। 6 ਕਿੱਲੇ ਨੇ ਇਹ, ਸ਼ਾਇਦ 2 ਕਿੱਲਿਆਂ ਤੇ 1 ਲੀਟਰ ਹੁੰਦਾ।
ਦੋ ਤੇ ਹੁੰਦਾ।
ਦੋ ਤੇ ਹੁੰਦਾ, ਹਾਂ, ਦੋ ਤੇ ਹੁੰਦਾ, ਤਾਂ ਹੀ ਤਿੰਨ ਡੱਬੇ ਦਿੱਤੇ ਨੇ।
ਹੁਣ ਆਪਾਂ ਗੱਲ ਹੁੰਦੀ ਆ ਵੀਰੇ ਉਹੀ, ਠੀਕ ਆ, ਚਾਹੇ ਕੋਈ ਕੰਮ ਆ, ਚਾਹੇ ਕੋਈ ਫਸਲ ਬੀਜਣੀ ਆ ਜਾਂ ਕੋਈ ਕੰਮ ਕਰਨਾ ਜਾਂ ਕਿਸੇ ਦਾ, ਜਿਵੇਂ ਕਹਿ ਦਿੰਦੇ ਆ ਸਿਆਣੇ ਵੀ ਮੁੰਡਿਆ ਤੇਰੀ ਬੱਤ ਖੁੰਝਦੀ ਜਾਂਦੀ ਆ, ਠੀਕ ਆ, ਉਹ ਗੱਲ ਆ ਵੀ ਅਗਲਾ ਕਹਿੰਦਾ ਵਿਆਹ ਦਾ ਸਮਾਂ ਲੰਘਦਾ ਜਾਂਦਾ ਵੀ ਬਾਅਦ ਚ ਤਾਂ ਫਿਰ ਉਹੀ ਗੱਲ ਇਹ ਚ ਹੁੰਦੀ ਆ ਵੀਰੇ, ਫਸਲ ਚ ਵੀ, ਹਰੇਕ ਚੀਜ਼ ਚ ਵੀ, ਵੀ ਬੱਤ ਸਾਂਭਣੀ ਪੈਂਦੀ ਆ। ਜਿਹੜਾ ਬੰਦਾ ਬੱਤ ਸਾਂਭ ਗਿਆ, ਠੀਕ ਆ, ਉਹਦੀ ਫਸਲ ਸਫਲ ਹੋ ਜਾਂਦੀ ਆ। ਨਹੀਂ ਤਾਂ ਫਿਰ ਮੰਨ ਕੇ ਚੱਲੋ ਇੱਕ ਵੇਰੀ ਖੁੰਝਿਆ ਵੇਲਾ, ਮੁੜ ਕੇ ਹੱਥ ਆਉਣਾ ਨਹੀਂ, ਉਹ ਕੰਮ ਹੋ ਜਾਂਦਾ ਵੀਰੇ, ਫਿਰ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ ਹੈਗਾ। ਹੁਣ ਆਪਾਂ ਤਾਂ ਲੱਗਿਆ ਵੀਰੇ, ਠੀਕ ਆ, ਤੁਹਾਨੂੰ ਪਤਾ ਹੀ ਆ ਡੈਰੀ ਫਾਰਮ ਦੇ ਕੰਮ ਕਰਨ ਕਰਕੇ ਵੀ ਆਪਣਾ ਟਾਈਮ ਲੱਗਦਾ ਹੁੰਦਾ ਦਿਨ ਦੇ ਵਿੱਚ ਸਪਰੇਅ ਕਰਨ ਦਾ, ਠੀਕ ਆ। ਹੁਣ 10 ਵੱਜ ਗਏ, ਰੋਟੀ ਪ੍ਰਸਾਦਾ ਆਪਾਂ ਨੇ ਛਕ ਲਿਆ, ਕਾਇਮ ਸੈਮ ਹੋ ਗਏ ਬੰਦੇ ਸਾਰੇ, ਠੀਕ ਆ। ਹੁਣ ਧਾਵਾ ਬੋਲ ਰਹੇ ਆ ਆਪਾਂ ਸਾਰੇ ਹੀ ਆਪਣੇ ਬੰਦੇ ਸਪਰੇਅ ਤੇ, ਠੀਕ ਆ। ਟੀਮ ਆਪਣੀ ਤਿਆਰ ਬਰ ਤਿਆਰ ਆ। ਇਹ ਦੀਪੂ ਧੂਰਕੋਟੀਆ ਜੀ ਨੇ, ਇਹ ਵੀ ਮੇਨ ਇਹ ਨੇ ਕਮਾਂਡਰ ਕੰਮ ਦੇ ਆਪਣੇ, ਹਨਾ ਵੀ ਇਹਦਾ ਜ਼ਿਆਦਾ ਯੋਗਦਾਨ ਆ ਵਿਚਾਰੇ ਦਾ, ਖੇਤੀ ਕੰਨੀ ਵੀ, ਡੈਰੀ ਫਾਰਮ ਕੰਨੀ ਵੀ, ਠੀਕ ਆ। ਪਹਿਲਾਂ ਤੁਹਾਨੂੰ ਦੂਈ ਵੀਡੀਓ 'ਚ ਪਤਾ ਲੱਗ ਜਾਣਾ, ਠੀਕ ਆ। ਉਹ ਆਪਾਂ ਵੀਰੇ ਜਿਹੜੇ ਕੰਮ ਕਰਨੇ ਪੈਂਦੇ ਨੇ ਨਾਲ ਘਰ ਦੇ ਵੀ, ਹਨਾ, ਵੀ ਰੋਟੀ ਪਾਣੀ ਦਾ ਬਣਾਉਣ ਦਾ ਹੀਲਾ ਕਰਕੇ ਆਏ ਆ, ਉਹ ਵੀ ਥੋੜਾ ਥੋੜਾ ਹਾਸੀ ਮਜ਼ਾਕ ਵੀ ਆ ਵੀਡੀਓ 'ਚ, ਬਾਕੀ ਵੀਡੀਓ ਸਹੀ ਆ, ਸੱਚੀ ਵੀਡੀਓ ਆ, ਸਾਰੀ ਹਕੀਕਤ। ਆਪਾਂ ਕੰਮ ਕਰਦੇ ਆ ਆਪਦੇ ਹੱਥੀਂ ਵੀਰੇ, ਕਦੇ ਐ ਨਹੀਂ ਵੀ ਆਪਾਂ ਕਦੇ ਐ ਨਹੀਂ ਸਮਝਿਆ ਵੀ ਆਪਣੇ 'ਚ ਖੂਨ ਹੋਰ ਆ, ਨੌਕਰ 'ਚ ਖੂਨ ਹੋਰ ਆ। ਜੇ ਆਪਾਂ ਧੁੱਪੇ ਆ ਤਾਂ ਨੌਕਰ ਵੀ ਧੁੱਪੇ ਆ, ਜੇ ਨੌਕਰ ਧੁੱਪੇ ਆ ਤਾਂ ਆਪਾਂ ਵੀ ਧੁੱਪੇ ਆ। ਐ ਨਹੀਂ ਹੋਊਗਾ ਵੀ ਆਪਾਂ ਚਿੱਟਾ ਕੁੜਤਾ ਪਜਾਮਾ ਪਾ ਕੇ ਸਾਵੇਂ ਪਏ ਆ, ਠੀਕ ਆ, ਵੀ ਨੌਕਰ ਨੂੰ ਇਕੱਲੇ ਨੂੰ ਫਸਾਇਆ ਹੋਇਆ। ਆਪਾਂ ਆਪਣੇ ਵਰਗਾ ਹੀ ਦੁੱਖ ਦਰਦ ਇਹਨਾਂ ਦਾ ਵਿਚਾਰਿਆਂ ਦਾ ਸਮਝਦੇ ਆ, ਤਾਂ ਇਹ ਆਪਣੇ ਨਾਲ ਵੀਰੇ ਮਨ ਨਾਲ, ਸੱਚੇ ਮਨ ਨਾਲ ਕੰਮ ਕਰਦੇ ਨੇ, ਠੀਕ ਆ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਵੀਰੇ ਆਪ ਕੰਮ ਕਰੋ ਨਾਲ, ਆਪ ਕੰਮ ਕਰਨ ਦਾ ਸਵਾਦ ਏ ਵੱਖਰਾ। ਫਸਲ ਵੀ ਕਹਿੰਦੀ ਆ ਫਿਰ ਵੀ ਹਾਂ ਮਾਲਕ ਮੇਰੇ ਵਿੱਚ ਫਿਰਦਾ, ਠੀਕ ਆ। ਚਾਹੇ ਆਪਣਾ ਡੈਰੀ ਫਾਰਮ ਆ, ਪਸ਼ੂ ਨੇ, ਪਸ਼ੂਆਂ ਨੂੰ ਵੀ ਮੰਨ ਕੇ ਚੱਲੋ ਮਨ ਦੇ ਵਿੱਚ ਐਂ ਹੋ ਜਾਂਦਾ ਵੀ ਮੇਰਾ ਮਾਲਕ ਹਾਂ ਦੇਖ ਰੇਖ ਕਰਦਾ। ਜਦ ਆਪਾਂ ਇਹ ਤੋਂ ਵੱਖ ਹੋ ਜੰਨੇ ਆ, ਫਿਰ ਉਹ ਗੱਲਬਾਤ ਨਹੀਂ ਰਹਿੰਦੀ ਹੈਗੀ, ਨਾ ਪਸ਼ੂਆਂ 'ਚ, ਨਾ ਵੀਰੇ ਖੇਤੀ ਦੇ ਵਿੱਚ, ਠੀਕ ਆ ਜੀ। ਹਾਂਜੀ ਵੀਰ ਜੀ, ਪਹਿਲਾਂ ਆਪਾਂ ਕਰਿਆ ਤੀ ਘੋਲ ਸਾਰਾ ਦਵਾਈਆਂ ਦਾ, ਹੁਣ ਲੱਗ ਗਏ ਆਪਾਂ ਮਾਰਨ ਸਪਰੇਅ।
ਹੁਣ ਦੇਖੋ ਵੀਰੇ ਤੁਸੀਂ, ਚਲੋ ਜਿੰਨਾ ਕੁ ਜਾਣੀ ਆਪਾਂ ਨੇ 3 ਸਾਲ ਹੋ ਗਏ ਆਪਾਂ ਨੂੰ ਆਲੂ ਔਰ ਮੱਕੀ ਦੀ ਖੇਤੀ ਦੇ ਕਰਦਿਆਂ ਨੂੰ। ਪਹਿਲਾਂ ਚਲੋ ਆਪਾਂ ਕਰੀ ਆ ਵੀਰੇ, ਹਨਾ। ਖੇਤੀ ਅਸਲੀ ਉਹ ਖੇਤੀ ਮੰਨੀ ਜਾਂਦੀ ਹੁੰਦੀ ਆ ਜਿਹੜੀ ਬੰਦਾ ਰੂਟੀਨ ਦੇ ਵਿੱਚ ਕਰਦਾ ਹੋਵੇ, ਹਨਾ। ਆਪਾਂ ਪਹਿਲਾਂ ਕਦੇ ਲਾ ਲਏ ਆਲੂ, ਕਦੇ ਛੱਡ ਲਏ, ਉਹ ਕੰਮ ਕਰਦੇ ਤੇ, ਠੀਕ ਆ। ਨਾ ਕੋਈ ਵੀਰੇ ਅੱਜ ਜਿਹੜਾ ਸਹੀ ਸਿਸਟਮ ਆ ਨਾ ਹੁਣ, ਵੀ ਜੇ ਆਪਣੇ ਕੋਲ ਸਹੀ ਮਸ਼ੀਨਰੀ ਨਹੀਂ ਹੈਗੀ, ਜਿਹੜੀ ਫਸਲ ਆਪਾਂ ਬੀਜਣੀ ਆ ਉਹਦੇ ਮੁਤਾਬਕ ਦੀ, ਤਾਂ ਉਹ ਫਸਲ ਦਾ ਕਦੇ ਵੀ ਮਤਲਬ ਝਾੜ ਨਹੀਂ ਆ ਸਕਦਾ, ਜਿਹੜਾ ਜਾਣੀ ਸਾਡਾ ਮੰਨਣਾ, ਠੀਕ ਆ। ਆਪਾਂ ਚਲੋ ਹੁਣ ਵਿੱਚ ਆਇਆ ਵੀਰ, ਆਪਾਂ ਗੱਲ ਕਹਿ ਰਹੇ ਹਾਂ, ਗੁੱਸਾ ਵੀ ਨਾ ਕਰਨ, ਵੀ ਜਦ ਆਪਾਂ ਸਾਰਾ ਕੁਛ ਕਿਰਾਏ ਤੇ ਕਰਾਉਣ ਲੱਗ ਜੰਨੇ ਆ ਨਾ, ਠੀਕ ਆ, ਵਿੱਚ ਤਾਂ ਕਿਰਾਏ ਵਾਲੇ ਵੀਰ ਬੀਜਦੇ ਨੇ ਘਰਦਿਆਂ ਵਾਂਗ, ਵਿੱਚ ਵੀਰ ਥੋੜ੍ਹਾ ਜਿਹਾ ਬਸ ਐਂ ਸੋਚ ਲੈਂਦੇ ਨੇ ਵੀ ਚਲੋ ਕੋਈ ਗੱਲ ਨਹੀਂ, ਵੀ ਮਾੜੀ ਜਿਹੀ ਹਿੰਮਤ ਨਾਲ ਬੀਜੀ, ਆਪਾਂ ਹੋਰ ਦੇ ਵੀ ਅੱਗੇ ਬੀਜਣਾ, ਠੀਕ ਆ। ਜਦ ਫਿਰ ਆਪਾਂ ਉੱਕਣ ਕਰਦੇ ਆ ਨਾ, ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਉਹੀ ਗੱਲਾਂ ਤੋਂ ਆਪਾਂ ਤਾਂ ਵੀਰੇ ਆਪਾਂ ਨੇ ਪਹਿਲਾਂ ਆਪਦੇ ਸੰਦ ਖਰੀਦੇ, ਆਲੂ ਵਾਲਾ ਜਿਵੇਂ ਲਾ ਲਓ ਗ੍ਰਾਮੇ ਮਸ਼ੀਨ ਲਈ, ਠੀਕ ਆ ਜੀ। ਖਰਚਾ ਤਾਂ ਵੀਰੇ ਕਾਫੀ ਬੜਾ ਹੋ ਜਾਂਦਾ ਵੀ, ਪਰ ਇਹ ਚੀਜ਼ਾਂ ਲਾਜ਼ਮੀ ਨੇ, ਠੀਕ ਆ, ਜੇ ਆਪਾਂ ਨੇ ਪੂਰਾ ਫਸਲ ਦਾ ਪ੍ਰੋਪਰ ਮਨ ਝਾੜ ਲੈਣਾ ਹੈ। ਜੇ ਚਲੋ ਊਈਓ ਦੂਏ ਲੋਟੇ ਵੀ ਕਾਗਜ਼ੀ ਖੇਤੀ ਕਰਨੀ ਆ, ਠੀਕ ਆ, ਫਿਰ ਉਹਦੇ ਵਾਸਤੇ ਤਾਂ ਵੀਰੇ ਚਲੋ ਜਿਵੇਂ ਸਮਝ ਚ ਆਉਂਦੀ ਆ, ਆਪੋ ਆਪਣੀ ਸਮਝ ਆ ਹਰੇਕ ਜ਼ਿਮੀਂਦਾਰ ਭਾਈ ਦੀ ਵੀ। ਬਾਕੀ ਗੱਲ ਕਰ ਰਹੇ ਹਾਂ ਵੀਰੇ ਆਪਾਂ ਮੱਕੀ ਤੇ ਸਪਰੇਅ ਦੀ, ਜਾਣੀ ਜਿਹੜੀ ਵੀਰੇ ਸਹੀ ਵੱਤ ਆ ਸਾਡੇ ਹਿਸਾਬ ਨਾਲ ਉਹ ਆਹੀ ਆ। ਜਾਣੀ ਐਦੂੰ ਵੀ ਜੇ 2-4 ਦਿਨ ਪਹਿਲਾਂ ਹੋ ਜਾਵੇ ਸਪਰੇਅ ਤਾਂ ਵਧੀਆ ਗੱਲ ਆ। ਫੇਰ ਨਾ ਜਦ ਆਪਾਂ ਥੋੜ੍ਹੀ ਜਿਹੀ ਬੜੀ ਮੱਕੀ ਤੇ ਸਪਰੇਅ ਕਰਦੇ ਆਂ ਵੀਰੇ, ਤਾਂ ਸਪਰੇਅ ਓਨੀ ਥੱਲੇ ਜਾਂਦੀ ਨਹੀਂ ਹੈਗੀ, ਓਨਾ ਪ੍ਰੋਪਰ ਕੰਮ ਨਹੀਂ ਹੁੰਦਾ ਹੈਗਾ, ਠੀਕ ਆ। ਵੀ ਪੱਤਿਆਂ ਦੇ ਉੱਤੇ ਹੀ ਪਈ ਜਾਂਦੀ ਆ, ਥੱਲੇ ਕਬਾੜ ਰਹਿ ਜਾਂਦਾ। ਹੁਣ ਜਦ ਆਪਾਂ ਜਿੰਨੀ ਛੋਟੀ ਮੱਕੀ ਤੇ ਕਰਾਂਗੇ ਨਾ, ਓਨਾ ਰਿਜ਼ਲਟ ਮਨ ਵਧੀਆ ਆਊਗਾ, ਠੀਕ ਆ। ਵੀ ਓਨਾ ਛੇਤੀ ਮਨ ਹਲੇ ਚਲੋ ਅੱਜ ਪਰਮਾਤਮਾ ਨੇ ਟਾਈਮ ਦੇਤਾ, ਸਮਾਂ ਦੇਤਾ, ਹਨਾ, ਵੀ ਬਹੁਤ ਵਧੀਆ ਗਿੱਲ ਵੀ ਹੈਗੀ ਆ ਵੀਰੇ, ਜਿੰਨੀ ਕੁ ਗਿੱਲ ਆਪਾਂ ਨੂੰ ਚਾਹੀਦੀ ਆ ਮੱਕੀ ਨੂੰ। ਇਹ ਦਵਾਈ ਨੂੰ ਕਿਉਂ ਗਿੱਲ ਪੂਰੀ ਚਾਹੀਦੀ ਆ ਥੱਲੇ। ਜੇ ਆਪਾਂ ਪਾਣੀ ਦਿੰਦੇ ਤਾਂ ਕੱਲੀ ਵਿੱਚ ਵਿੱਚ ਗਿੱਲ ਆਉਣੀ ਤੀ, ਪਰ ਪਰਮਾਤਮਾ ਨੇ ਮਨ ਪਰਮਾਤਮਾ ਦਾ ਫਿਰ ਤਾਂ ਪਤਾ ਹੀ ਆ ਵੀਰੇ, ਕਹਿੰਦੇ ਜਦ ਦੰਦਾ ਫਿਰ ਖੁੱਲ੍ਹੇ ਗੱਫੇ ਹੀ ਦੰਦਾ। ਵੀ ਉਹ ਔਕਣ ਵੀ ਉੱਤੇ ਵੀ ਚੰਗੀ ਤਰ੍ਹਾਂ ਮੀਂਹ ਪੈਣ ਕਰਕੇ ਸਾਰੀ ਗਿੱਲ ਹੋਈ ਵੀ ਤੀ। ਹੁਣ ਦਵਾਈ ਵੀ ਆਪਣੀ ਬਹੁਤ ਵਧੀਆ ਕੰਮ ਕਰੂਗੀ। ਬਾਕੀ ਪਹਿਲਾਂ ਕੇਰਾਂ ਤਾਂ ਵੀਰੇ ਸੁੰਡੀ ਨੇ ਘੇਰ ਲਈ ਤੀ ਮੱਕੀ ਆਪਣੀ ਸਾਰੀ ਉਹ, ਹਨਾ। ਪਰ ਦਵਾਈ ਆਪਾਂ ਜਦ ਕਰੀ ਆ, ਆਪਾਂ ਤੁਹਾਨੂੰ ਦੱਸਿਆ ਤੀ ਵੀਰੇ ਵੀ ਆਪਾਂ ਆਪੇ ਕੰਮ ਕਰਦੇ ਆਂ, ਠੀਕ ਆ। ਵੀ ਨਾਲ ਜ਼ਰੂਰ ਬੰਦੇ ਲੱਗੇ ਵੇ ਨੇ, ਵੀ ਚਲੋ ਕੱਲਿਆਂ ਤੋਂ ਤਾਂ ਨਹੀਂ ਹੁੰਦਾ ਸਾਰਾ ਕੰਮ ਵੀ, ਪਰ ਜਿਵੇਂ ਜਿਹੜਾ ਮੂਹਰੇ ਕਰਨ ਵਾਲਾ ਕੰਮ ਹੁੰਦਾ, ਉਹ ਆਪਾਂ ਆਪ ਕਰਦੇ ਆਂ। ਜਿਵੇਂ ਹੁਣ ਤੁਸੀਂ ਦੇਖ ਲਓ, ਆਪਣਾ ਛੋਟਾ ਭਾਈ ਆਪ ਨਿਊਜ਼ਲ ਲੈ ਕੇ ਫਿਰ ਰਿਹਾ, ਐ ਨਹੀਂ ਹੈਗਾ ਵੀ ਚਲੋ ਆਪਾਂ ਵੱਟ ਤੇ ਬਹਿ ਗਏ। ਜਿਹੜਾ ਵੀਰੇ ਆਪ ਆਪਾਂ ਕੰਮ ਕਰਦੇ ਆ ਨਾ, ਉਹ ਕੰਮ ਦੀ ਸਾਡੇ ਹਿਸਾਬ ਨਾਲ ਤਾਂ ਤਸੱਲੀ ਹੋ ਜਾਂਦੀ ਆ, ਠੀਕ ਆ। ਬਾਕੀ ਤੁਸੀਂ ਆਏ ਆ ਵੀ ਹੁਣ ਸਾਰੇ ਵੀਰ ਤਕਰੀਬਨ ਕਰਦੇ ਹੀ ਨੇ। ਚਲੋ ਹੁਣ ਜਿਹੜੇ ਵੀਰਾਂ ਦਾ ਜ਼ਿਆਦੇ ਬੜੀ ਖੇਤੀ ਹੋ ਜਾਂਦੀ ਆ, ਉਹਨਾਂ ਦੀ ਮਜਬੂਰੀ ਹੋ ਜਾਂਦੀ ਆ, ਉਹਨਾਂ ਨੂੰ ਵੀਰੇ ਤਜਰਬਾ ਵੀ ਵੱਧਦਾ ਆ ਜਾਂਦਾ। ਕਿਉਂ? ਜ਼ਿਆਦੇ ਬੜੀ ਖੇਤੀ ਉਹੀ ਕਰੂਗਾ ਜਿਹਨੂੰ ਮੰਨ ਕੇ ਚੱਲੋ ਤਜਰਬਾ ਜ਼ਿਆਦੇ ਆ। ਹੁਣ ਆਇਆ ਅਣਜਾਣ ਬੰਦਾ ਤਾਂ ਜ਼ਿਆਦੇ ਬੜੀ ਖੇਤੀ ਕਰਨ ਨਹੀਂ ਲੱਗਿਆ, ਹਨਾ। ਪੌੜੀ ਜਿਵੇਂ ਆਪਾਂ ਕਹਿੰਦੇ ਆ, ਸਟੈਪ ਬਾਏ ਸਟੈਪ ਅਗਲਾ ਕੰਮ ਵਧਾਉਂਦਾ, ਹਨਾ। ਜੇ ਆਪਾਂ ਕਹੀਏ ਵੀ ਆਪਾਂ ਇੱਕੋ ਲਖਤ ਵੀ ਉਰੇ 60 ਕਿੱਲਿਆਂ ਤੇ ਆ ਗਏ, ਹੁਣ ਆਪਾਂ 60 ਕਿੱਲਿਆਂ ਦੀ ਖੇਤੀ ਕਰਦੇ ਆਂ। ਆਪਾਂ ਕਿਹੜਾ ਵੀਰੇ ਇੱਕੋ ਲਖਤ 60 ਕਿੱਲਿਆਂ ਤੇ ਆ ਗਏ, ਠੀਕ ਆ। ਪਹਿਲਾਂ 10 ਕਿੱਲੇ ਲਏ, ਜਦ ਫਿਰ ਹੌਲੀ ਹੌਲੀ ਠੀਕ ਲੱਗਿਆ, ਫਿਰ 20 ਤੇ ਗਏ, ਫਿਰ 30 ਤੇ, ਫਿਰ ਚਲੋ ਆਪਾਂ 30 ਤੋਂ ਮੰਨ ਕੇ ਚੱਲੋ ਸਿੱਧਾ 60 ਤੇ ਵਗ ਗਏ, ਠੀਕ ਆ। ਵੀ ਉਹ ਵੀ ਚੱਲ ਫਿਰ ਵੀਰੇ ਐਂ ਸੋਚਣਾ ਪੈਂਦਾ ਵੀ ਬੰਦੇ ਵੀ ਰੱਖਣੇ ਹੀ ਨੇ, ਹਨਾ, ਸੰਦ ਸਮਾਨਾ ਵੀ ਇੰਨਾ ਖਿੱਚੀ ਫਿਰਦੇ ਆ, ਵੀ ਫਿਰ ਕਿਉਂ ਨਾ, ਠੀਕ ਆ। ਬਾਕੀ ਹੁੰਦਾ ਇਹ ਸਿਸਟਮ ਥੋੜ੍ਹਾ ਜਿਹਾ ਉਮਰ ਦੇ ਹਿਸਾਬ ਨਾਲ ਵੀ ਵੀਰੇ, ਠੀਕ ਆ। ਜਿਹੜੀ ਆਪਣੀ ਜਿਵੇਂ 25 ਸਾਲ ਤੋਂ ਲੈ ਕੇ 40 ਸਾਲ ਤੱਕਰ ਤਕਰੀਬਨ ਬੰਦੇ 'ਚ ਜ਼ੋਰ ਵਧੀਆ ਹੁੰਦਾ, ਠੀਕ ਆ, ਸਾਰਾ ਕੰਮ ਬੰਦਾ ਕਰ ਸਕਦਾ। ਉਦੂੰ ਬਾਅਦ ਦੇ ਵਿੱਚੋਂ ਵੀ ਬੰਦੇ ਤਾਂ ਆਏਂ ਆ ਕਰੀ ਜਾਂਦੇ ਨੇ, ਫਿਰ ਜਾਣੀ ਆਪਦੇ ਸਰੀਰ ਦੇ ਵਿੱਚ ਓਨਾ ਬਲ ਨਹੀਂ ਰਹਿੰਦਾ ਹੈਗਾ ਵੀ ਆਪਾਂ ਜਾਣੀ ਫਿਰ ਬੰਦੇ ਦਾ ਤਜਰਬਾ ਜ਼ਿਆਦਾ ਉਦੋਂ ਵੀ ਬੜਾ ਹੋ ਜਾਂਦਾ, ਠੀਕ ਆ। ਫਿਰ ਬੰਦਾ ਮੰਨ ਦਿਮਾਗ ਨਾਲ, ਫਿਰ ਦਿਮਾਗ ਦੀ ਆ ਜਾਂਦੀ ਆ, ਉਦੋਂ ਪਹਿਲਾਂ 40 ਸਾਲ ਤੋਂ ਪਹਿਲਾਂ ਜ਼ੋਰ ਦੀ ਹੁੰਦੀ ਆ ਗੱਲ, ਹਨਾ। ਵੀ ਪਹਿਲਾਂ ਨਾਲ ਜ਼ੋਰ ਵੀ ਚੱਲਦਾ, ਦਿਮਾਗ ਵੀ ਚੱਲਦਾ। ਫਿਰ ਜਦ 40 ਸਾਲ ਤੋਂ ਉਮਰ ਬੰਦੇ ਦੀ ਵੱਧ ਜਾਂਦੀ ਆ, ਫਿਰ ਕੱਲਾ ਮੰਨ ਕੇ ਚੱਲੋ ਤਜਰਬਾ ਹੋ ਜਾਂਦਾ, ਦਿਮਾਗ ਨਾਲ ਫਿਰ ਕੰਮ ਬੰਦਾ ਕਰਾਈ ਜਾਂਦਾ, ਠੀਕ ਆ।
ਵੀ ਸਾਡੇ ਹਿਸਾਬ ਨਾਲ ਆਹੀ ਵਕਤ ਸਹੀ ਆ ਵੀਰੇ, ਆਹੀ ਟਾਈਮ ਸਪਰੇਅ ਕਰਨੀ ਚਾਹੀਦੀ ਆ। ਜਾਂ ਜ਼ਿਆਦੇ ਆਪਾਂ ਮੰਨ ਤਾਂ ਬੜੀ ਕਰ ਲੈਂਦੇ ਆ ਮੱਕੀ ਨਾ, ਫਿਰ ਪ੍ਰੋਪਰ ਦਵਾਈ ਸਹੀ ਪੈਂਦੀ ਨਹੀਂ ਹੈਗੀ, ਉਹ ਔਕਣ ਫਿਰ ਆਪਾਂ ਨੂੰ ਵੀਰੇ ਪੂਰਾ ਰਿਜ਼ਲਟ ਨਹੀਂ ਮਿਲਦਾ ਹੈਗਾ। ਠੀਕ ਆ ਜੀ। ਅੱਜ ਆਹੀ ਤੁਹਾਡੇ ਨਾਲ ਇੰਨੀ ਕੁ ਗੱਲਬਾਤ ਕਰਨੀ ਸੀ ਵੀਰੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣਾ ਜਿਹੜਾ ਚੈਨਲ Baba Dairy Farms Mallehwal ਚੱਲਦਾ, ਜਿਹੜਾ ਪੇਜ ਚੱਲ ਰਿਹਾ ਵੀਰੇ, ਫੇਸਬੁੱਕ ਤੇ ਤਾਂ ਤਕਰੀਬਨ ਬਹੁਤ ਬਹੁਤ ਵੀਰ ਆਪਣੇ ਨਾਲ ਜੁੜ ਗਏ ਹਨਾ, ਬਹੁਤ ਬੜਾ ਪਰਿਵਾਰ ਬਣ ਗਿਆ। ਥੋੜ੍ਹੀ ਜਿਹੀ YouTube ਤੇ ਥੋੜ੍ਹੀ ਜਿਹੀ ਕਮੀ ਆ ਵੀ ਵੱਧ ਤੋਂ ਵੱਧ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀਰ ਆਪਣੇ ਫੇਸਬੁੱਕ ਤੇ ਜੁੜੇ ਹੋਏ ਨੇ, ਵੀ ਚਲੋ ਉਹ ਵੀਰਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ YouTube channel ਆਪਣਾ ਫੋਲੋ ਕਰੋ, ਠੀਕ ਆ ਜੀ। ਵੱਧ ਤੋਂ ਵੱਧ ਹੋਰ ਮਿੱਤਰ ਬੇਲੀ ਰਿਸ਼ਤੇਦਾਰ ਜਿੰਨੇ ਨੇ, ਆਪਾਂ ਗਾਹਾਂ ਤੋਂ ਗਾਹਾਂ ਕਹਿ ਕੇ ਕਰਾ ਸਕਦੇ ਹਾਂ ਸਭ ਨੂੰ, ਠੀਕ ਆ ਜੀ। ਵੀ ਆਪਾਂ ਤਾਂ ਆਹੀ ਵੀਰੇ ਜਿੰਨੀ ਕੁ ਆਪਣੇ ਨੂੰ ਨੌਲੇਜ ਹੁੰਦੀ ਆ, ਉਹ ਉਨੀ ਕੁ ਨੌਲੇਜ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ, ਠੀਕ ਆ ਜੀ। ਧੰਨਵਾਦ।